ਬਾਡੀ ਬਿਲਡਰ ਵਰਿੰਦਰ ਸਿੰਘ ਘੁੰਮਣ ਦਾ ਦੇਹਾਂਤ ਹੋ ਗਿਆ ਤੇ ਲਗਾਤਾਰ ਪਰਿਵਾਰਕ ਮੈਂਬਰ ਤੇ ਦੋਸਤਾਂ ਦੇ ਵੱਲੋਂ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਸੀ ਕਿ ਡਾਕਟਰਾਂ ਦੇ ਅਣਗਹਿਲੀ ਦੇ ਕਰਕੇ ਅ, ਜਿਹੜੀ ਕਿ ਇਸ ਘੁੰਮਣ ਦੀ ਜਿਹੜੀ ਮੌਤ ਹੋਈ ਹੈ। ਉਸ ਤੋਂ ਬਾਅਦ ਇੱਕ ਵੀਡੀਓ ਵੀ ਸਾਹਮਣੇ ਆਇਆ, ਪਰ ਹੁਣ ਤੁਹਾਨੂੰ ਅਸੀਂ ਉਹ ਵੀਡੀਓਜ਼ ਦਿਖਾਉਣੇ ਆ ਜਦੋਂ ਹਸਪੀਟਲ ਦੇ ਵਿੱਚ, ਫੋਰਟਿਸ ਹਸਪੀਟਲ ਦੇ ਵਿੱਚ ਘੁੰਮਣ ਪਹੁੰਚੇ ਸਨ ਤੇ ਉਹਨਾਂ ਨੇ ਜਦੋਂ ਆਪਣੇ ਟੈਸਟ ਵਗੈਰਾ ਕਰਵਾਏ ਤਾਂ ਉਸ ਵਕਤ ਦੀਆਂ ਕੁਝ ਵੀਡੀਓ ਵੀ ਸਾਹਮਣੇ ਆਈਆਂ ਜੋ ਕਿ ਖੁਦ ਵਰਿੰਦਰ ਘੁੰਮਣ ਦੇ ਵੱਲੋਂ ਬਣਾਈਆਂ ਗਈਆਂ ਸੀ, ਜਿਸ ਦੇ ਵਿੱਚ ਉਸਨੇ ਅ, ਇਸ ਜਿਹੜੀ ਕਿ ਰੀਲ ਦੇ ਜ਼ਰੀਏ ਦੱਸਿਆ ਕਿ ਹਾਂ ਕੀ ਉਹਨੂੰ ਪ੍ਰੋਬਲਮ ਸੀ ਤੇ ਉਸ ਤੋਂ ਬਾਅਦ ਜਿਹੜਾ ਕਿ ਉਹ ਆਪਰੇਟ ਲਈ ਫੋਰਟਿਸ ਹਸਪਤਾਲ ਦੇ ਵਿੱਚ ਆਇਆ। ਤੇ ਇੱਕ ਉਹ ਵੀ ਵੀਡੀਓ ਆਇਆ ਜਦੋਂ ਅ, ਘੁੰਮਣ ਦਾ ਦੇਹਾਂਤ ਹੋ ਜਾਂਦਾ ਤੇ ਉਸਦਾ ਪੂਰਾ ਸਰੀਰ ਜਿਹੜਾ ਕਿ ਨੀਲਾ ਪਿਆ ਹੋਇਆ ਨਜ਼ਰ ਆਇਆ, ਜਿਸ ਤੋਂ ਬਾਅਦ ਹੁਣ ਇਸ ਦੇ ਉੱਤੇ ਜਿਹੜਾ ਕਿ ਹੋਰ ਵੀ ਇਹਨਾਂ ਨੂੰ ਸ਼ੱਕ ਹੁੰਦਾ ਨਜ਼ਰ ਆ ਰਿਹਾ। ਉੱਥੇ ਹੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਵਾਸਤੇ ਕਾਂਗਰਸ ਵਿਧਾਇਕ ਪ੍ਰਗਟ ਸਿੰਘ ਵੀ ਮੌਕੇ ਦੇ ਉੱਤੇ ਪਹੁੰਚੇ ਨੇ, ਉਹਨਾਂ ਦੀ ਅ, ਨੇ ਵੀ ਜਿਹੜਾ ਕਿ ਬਿਆਨ ਦਿੱਤਾ, ਆਓ ਸੁਣਦੇ ਹਾਂ।
ਕੁਝ ਲੋਕ ਇਹ ਕਹਿੰਦੇ ਆ ਕਿ ਜਿਹੜੀ ਇੰਜਰੀਜ਼ ਹੁੰਦੀਆਂ ਜਾਂ ਜਿਹੜੀ ਤੁਹਾਨੂੰ ਪ੍ਰੋਬਲਮ ਹੁੰਦੀ ਹੈ, ਪੇਨ ਵਗੈਰਾ, ਕਰਮਾਂ ਦੀ ਸਜ਼ਾ ਹੁੰਦੀ ਹੈ। But being as a sports person, ਇਹ ਸਜ਼ਾ ਨਹੀਂ, ਇਹ ਮਜ਼ਾ ਹੁੰਦਾ, because ਜਿਹੜੇ ਲੋਕ ਮਿਹਨਤ ਕਰਦੇ ਨੇ, ਇੰਜਰੀਜ਼ ਵੀ ਉਹਨਾਂ ਨੂੰ ਹੋਣਗੀਆਂ ਔਰ ਇਹ ਪੇਨ ਹੀ ਇਨਸਾਨ ਨੂੰ ਜ਼ਿੰਦਗੀ ਦੇ ਵਿੱਚ ਪ੍ਰਾਈਡ ਫੀਲ ਕਰਾਉਂਦੀ ਹੈ। ਸੋ ਕੰਟਰੀ ਨੂੰ ਰਿਪਰੈਜ਼ੈਂਟ ਕਰਨਾ, ਵੱਡੀਆਂ ਵੱਡੀਆਂ ਅਚੀਵਮੈਂਟਸ ਕਰਨਾ, ਉਹ ਜੇ ਤੁਸੀਂ ਉਹ ਪ੍ਰਾਈਡ ਫੀਲ ਕਰਨਾ ਹੈ ਤਾਂ ਫਿਰ ਤੁਹਾਨੂੰ ਇਹਨਾਂ ਪੇਨਸ ਦੇ ਵਿੱਚੋਂ ਲੰਘਣਾ ਪਵੇਗਾ। ਸੋ ਦੇਖੋ, ਮੈਂ ਹੁਣ ਮਸ਼ੀਨ 'ਚ ਪੂਰਾ ਆਉਣਾ ਕਿ ਨਹੀਂ ਆਉਂਦਾ। ਹਾਂਜੀ, injuries is part of life, ਠੀਕ ਹੈ ਨਾ? ਇੱਕ ਹੋਰ ਇੰਜਰੀ ਹੋ ਗਈ ਹੈ, ਬਟ ਪੰਗਾ ਕਿ ਮਸ਼ੀਨ 'ਚ ਪੂਰਾ ਨਹੀਂ ਆਇਆ ਜਾ ਰਿਹਾ, ਹੁਣ ਟੇਢੇ ਹੋ ਕੇ ਲੰਘਣਾ। Let's see ਇਹ ਹੁੰਦਾ ਕਿ ਨਹੀਂ ਹੁੰਦਾ। ਡਾਕਟਰ ਸਾਹਿਬ, ਹੋਏਗਾ ਕਿ ਨਹੀਂ?
ਜ਼ਰੂਰ ਜ਼ਰੂਰ ਸਰ, ਟਰਾਈ ਕਰਾਂਗੇ ਪੂਰੀ।
ਲਓ ਜੀ, ਦੇਖੋ ਤੁਸੀਂ ਜ਼ਰਾ ਥੋੜਾ ਪਿੱਛੇ ਲੈ ਜਾਓ ਕੈਮਰਾ ਸਰ, ਤਾਂ ਮਸ਼ੀਨ ਦੇਖ ਸਕੇ ਉਹਨੂੰ ਪੂਰੀ।
ਥੋੜਾ ਓਬਲੀਕ ਰਹੋ।
Bye bye guys.
Done ਭਾਜੀ।
ਪਹਿਲਾਂ ਰਾਜਵੀਰ ਜਵੰਦਾ ਦਾ ਦੁੱਖ ਜਿਹੜਾ ਲੋਕ ਨਹੀਂ ਭੁਲਾਏ ਸੀ, ਤੇ ਤੁਹਾਡੇ ਕਿਸ ਤਰੀਕੇ ਦੇ ਉਹਨਾਂ ਨਾਲ ਰਿਲੇਸ਼ਨ ਸੀ, ਕਿੱਦਾਂ ਦੀ ਸ਼ਖਸੀਅਤ ਸੀ ਘੁੰਮਣ ਸਾਹਿਬ?
ਦੇਖੋ, ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ, ਵੈਜੀਟੇਰੀਅਨ ਸੀਗਾ, ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ, ਰੋਲ ਮਾਡਲ ਸੀ। ਫਿਰ ਮੇਰੀ ਤਾਂ ਕਨਸਟੀਚੁਐਂਸੀ ਤੋਂ ਵੀ ਸੀ ਔਰ ਮੇਰੇ ਪਿੰਡ ਹੀ ਹੁਣੇ ਕੋਠੀ ਬਣਾ ਰਿਹਾ ਸੀਗਾ। ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ੀਟਿਵ ਇੱਕ ਇਨਸਾਨ ਸੀਗਾ ਜਿਹੜਾ ਰੋਲ ਮਾਡਲ ਸੀ ਯੰਗਸਟਰਸ ਦੇ ਲਈ, ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ, ਪੰਜਾਬ ਦਾ ਨੁਕਸਾਨ ਹੈ, ਪੰਜਾਬੀਅਤ ਦਾ ਨੁਕਸਾਨ ਹੈ, ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ੍ਹ ਠੰਡੀ ਹੋਈ ਤੇ ਅੱਜ ਇਹ, ਕਿਉਂਕਿ ਕੱਲ੍ਹ ਰਾਤੀ ਸਾਨੂੰ ਇਹ ਸੁਣਨ ਨੂੰ ਮਿਲ ਗਿਆ। ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋਊਗਾ, ਅਸਲੀ ਗੱਲ ਹੈ।
ਮੰਗ ਸਰ ਇਹੀ ਆ ਕਿ ਜੋ ਸੱਚਾਈ ਆ ਉਹ ਸਾਹਮਣੇ ਆਣੀ ਚਾਹੀਦੀ ਆ।
ਤੁਹਾਨੂੰ ਕੀ ਲੱਗਦਾ?
ਇਸ ਜਿਸ ਬੰਦੇ ਦੀ ਵੀ ਗਲਤੀ ਆ, ਉਹਨੂੰ ਉਸ ਚੀਜ਼ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ।
ਹਸਪਤਾਲ ਨੂੰ ਨਲਾਇਕੀ ਸਮਝਦੇ?
ਬਿਲਕੁਲ ਸਰ, ਆਬਵੀਅਸ ਹੈ, ਤੁਹਾਡੇ ਸਾਹਮਣੇ ਆ, ਇਸੇ ਚੀਜ਼ ਤਾਂ ਦਿਖਾ ਰਹੇ ਆ ਸਾਨੂੰ ਸੱਚਾਈ।
ਹਸਪਤਾਲ ਨੇ ਕੀ ਕੀ ਸਪਸ਼ਟੀਕਰਨ ਦਿੱਤਾ, ਕੀ ਜਵਾਬ ਦਿੱਤਾ, ਕੀ ਸਟੇਟਮੈਂਟ ਤੇ ਕਿਉਂ ਡੈਥ ਹੋਈ?
ਸਰ, ਜਿਹੜੇ ਉਸ ਟਾਈਮ ਤੇ ਡਾਕਟਰ ਸੀ, ਡਾਕਟਰ ਨੇ ਸਿਰਫ ਇਹੀ ਗੱਲ ਕਹੀ ਹੈ ਕਿ ਸਰ, ਡਿਊਰਿੰਗ ਸਰਜਰੀ ਇਹਨਾਂ ਨੂੰ ਕਾਰਡੀਅਕ ਅਰੈਸਟ ਹੋਇਆ। ਉਹਦੇ ਵਿੱਚ ਅਸੀਂ ਬਹੁਤ ਕੋਸ਼ਿਸ਼ ਕੀਤੀ।
ਲੱਗਦਾ ਆਪਣੀ ਨਲਾਇਕੀ ਛੁਪਾਉਣ ਦੇ ਲਈ ਇਹਨਾਂ ਨੇ
ਬਿਲਕੁਲ ਸਰ, ਆਬਵੀਅਸ।
ਕਰ ਦਿਓ।
ਕਾਫੀ ਚੀਜ਼ਾਂ ਦੇ ਇਹਨਾਂ ਕੋਲ ਜਿਹੜੀ ਚੀਜ਼ਾਂ ਅਸੀਂ ਮੰਗੀਆਂ, ਉਹ ਸਾਨੂੰ ਨਹੀਂ ਪ੍ਰੋਵਾਈਡ ਕੀਤੀਆਂ ਗਈਆਂ ਜਾਂ ਸਾਨੂੰ ਨਹੀਂ ਦੱਸਿਆ ਗਿਆ। ਹਾਂਜੀ, ਅਸੀਂ ਸੀਸੀਟੀਵੀ ਉਹ ਵੀ ਅਸੀਂ ਜਦੋਂ ਲਾਈਵ ਹੋਏ ਆਪਣੇ Facebook ਪੇਜ ਤੇ, ਉਦੋਂ ਇਹਨਾਂ ਨੇ ਸਾਡੇ ਨਾਲ ਕੋਆਪਰੇਟ ਕੀਤਾ, ਅਦਰਵਾਈਜ਼ ਨਹੀਂ ਕੀਤਾ ਹੈਗਾ। ਸਾਨੂੰ ਮਤਲਬ ਇੱਕ ਆਮ ਬੰਦੇ ਨੂੰ ਜਿੱਦਾਂ ਤੁਸੀਂ ਸਮਝਾ ਕੇ ਭੇਜ ਦਿੰਦੇ ਹੋ ਉਹਦੇ ਬਿਲਕੁਲ ਸਰ।
ਮੰਗ ਕਰਦੇ ਹੋ ਕਿ ਇਨਕੁਆਇਰੀ ਹੋਣੀ ਚਾਹੀਦੀ ਹੈ?
ਸਾਢੇ ਸੱਤ ਪਹੁੰਚ ਗਏ, ਅੱਠ ਕੁ ਵਜੇ ਤੱਕ ਉੱਥੇ ਬੈਠੇ, ਉੱਥੇ ਅੰਦਰ ਮਤਲਬ ਰੈਸਟ ਰੁਸਟ ਕੀਤੀ ਭਾਈ ਨੇ, ਵਧੀਆ ਬੈਠੇ ਆ।
ਹੂੰ
ਤੇ ਨੌ ਕੁ ਵਜੇ ਐਂਟਰੀ ਸੀ ਆਪਰੇਸ਼ਨ ਥੀਏਟਰ 'ਚ, ਤੇ ਕਹਿੰਦੇ ਅੱਧੇ ਘੰਟੇ ਦਾ ਆਪਰੇਸ਼ਨ ਆ, ਤੇ ਅੱਧੇ ਘੰਟੇ ਬਾਅਦ ਭਾਈ ਨੂੰ ਆਪਾਂ ਫ੍ਰੀ ਕਰ ਦੇਣਾ।
ਅੱਛਾ, ਹਾਂ, ਤੇ ਗੱਲਬਾਤ ਕੀ ਹੋਈ ਇੱਥੇ, ਕਿੱਦਾਂ ਸਟਾਰਟ ਹੋਈ? ਇੱਥੋਂ ਜਦੋਂ ਨਿਕਲਣ ਲੱਗੇ ਉਦੋਂ ਤੁਹਾਡੇ ਨਾਲ ਕੀ ਗੱਲਬਾਤ ਕੀਤੀ ਸੀ?
ਨਹੀਂ, ਇੱਥੋਂ ਨਹੀਂ ਭਾਈ, ਫੇਸ ਟੂ ਤੋਂ ਹੀ।
ਅੱਛਾ, ਫੇਸ ਟੂ ਅਰਬਨ ਸਟੇਟ ਤੋਂ ਨਿਕਲੇ, ਕੀ ਗੱਲਬਾਤ ਹੋਈ ਸੀ?
ਹਾਂਜੀ, ਫਿਰ ਅਰਬਨ ਸਟੇਟ ਤੋਂ ਜਿੱਥੇ ਕੋਈ ਗੱਲਬਾਤ ਨਹੀਂ ਭਾਈ, ਹੱਸਦੇ ਖੇਡਦੇ ਗਏ ਹਾਂ।
ਉਹ ਜਿੱਦਾਂ ਉਹਨਾਂ ਨੇ ਜਾਣਾ ਸੀਗਾ, ਅਪਾਇੰਟਮੈਂਟ ਲਈ ਸੀਗੀ, ਉਸ ਤੋਂ ਪਹਿਲਾਂ ਵੀ ਤੁਸੀਂ ਨਾਲ ਹੀ ਗਏ ਹੋਣੇ ਜਦੋਂ ਅਪਾਇੰਟਮੈਂਟ ਲੈਣ ਗਏ, ਉਦੋਂ ਕੋਈ ਗੱਲਬਾਤ ਹੋਈ ਹੋਵੇ?
ਹਾਂਜੀ ਹਾਂਜੀ। ਨਹੀਂ ਭਾਈ, ਕੋਈ ਇੱਦਾਂ ਦੀ ਗੱਲਬਾਤ ਨਹੀਂ ਹੋਈ ਉਹਨਾਂ ਨਾਲ, ਕੋਈ ਨਹੀਂ ਇੱਦਾਂ ਦਾ ਕੋਈ ਉਹਨਾਂ ਦੇ।
ਹਾਂ, ਸੁਭਾਅ ਕਿੱਦਾਂ ਦਾ ਸੀਗਾ ਸਾਰਿਆਂ ਨਾਲ, ਜਿੰਨੇ ਕਾਮੇ ਸੀਗੇ ਜਾਂ ਤੁਸੀਂ ਸੀਗੇ ਜਾਂ ਹੋਰ?
ਸੁਭਾਅ ਭਾਈ ਬਹੁਤ ਵਧੀਆ ਸੀ। ਹਾਂਜੀ ਭਾਈ, ਹੱਸਦੇ ਉਹਦੇ ਹੱਸਦੇ ਖੇਡਦੇ ਕਿ ਕੋਈ ਤੇਰੀ ਗੱਲ ਹੀ ਨਹੀਂ ਸੀ।
ਹਾਂ,
ਹਾਂਜੀ, ਕੋਈ ਮਨ ਤੇ ਬੋਝ ਨਹੀਂ ਸੀ ਉਹਦੇ, ਕੋਈ ਇੱਦਾਂ ਦੀ ਚੱਕਰ ਨਹੀਂ ਸੀ।
ਰਸਤੇ 'ਚ ਜਦੋਂ ਕੋਈ ਗੱਲਬਾਤ, ਰਸਤੇ ਦੇ ਵਿੱਚ ਕੋਈ ਗੱਲਬਾਤ?
ਬੜਾ ਸੋਹਣਾ ਨਹਾਣਾ ਜੀ, ਬੜਾ ਸੋਹਣਾ ਮੰਦਰ ਮੱਥਾ ਟੇਕਿਆ।
ਹਾਂ,
ਬਸ ਮੁੜ ਕੇ ਕਹਿੰਦੇ ਚਲੋ ਗੱਡੀ ਖਿੱਚ ਆਪਾਂ ਸਿੱਧਾ ਅੰਮ੍ਰਿਤਸਰ। ਮੈਂ ਕਿਹਾ ਠੀਕ ਹੈ।
ਅੱਛਾ, ਅ, ਡੇਢ ਤੋਂ ਡੇਢ ਕੁ ਘੰਟੇ 'ਚ ਪਹੁੰਚ ਗਏ amritsar.
ਹਾਂਜੀ, ਡੇਢ ਘੰਟੇ ਪਹੁੰਚ।
ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਉਹ ਕਹਿੰਦੇ ਅੱਧੇ ਘੰਟੇ ਤੱਕ ਫ੍ਰੀ ਕਰ ਦੇਣਾ ਭਾਈ ਨੂੰ ਆਪਾਂ।
ਹੂੰ।
ਅੱਧਾ ਘੰਟਾ ਕਰਦਾ ਕਰਦੇ ਵੱਜ ਗਏ ਤਿੰਨ। ਫਿਰ ਮੁੰਡੇ ਦੂਜੇ ਨੇ, ਹਾਂਜੀ, ਮੁੰਡੇ ਦੂਜੇ ਨੂੰ ਫਿਰ ਪੁੱਛਿਆ ਵੀ ਭਾਈ ਇੱਦਾਂ, ਕਹਿੰਦੇ ਵੀ ਛੇ ਘੰਟੇ ਲੱਗ ਗਏ ਆਪਰੇਸ਼ਨ ਨੂੰ, ਵੀ ਆਪਰੇਸ਼ਨ ਤੇ ਵਧੀਆ ਹੋ ਗਿਆ।
ਦੁਪਹਿਰ ਦੇ? ਹੂੰ। ਹੂੰ। ਇਹੋ ਜਿਹਾ ਕਿਹੜਾ ਆਪਰੇਸ਼ਨ ਸੀਗਾ ਕਿ ਇੰਨਾ ਲੰਬਾ ਸਮਾਂ ਲੱਗ ਗਿਆ?
ਪਤਾ ਨਹੀਂ ਸਰ, ਪਤਾ ਨਹੀਂ ਕੀ ਦੱਸਾਂ, ਮੈਨੂੰ ਸਮਝ ਨਹੀਂ ਆਈ ਵੀ ਅੱਧੇ ਘੰਟੇ ਦਾ ਕਹਿ ਕੇ।
ਬਾਂਹ ਦੇ ਵਿੱਚ ਸੱਟ ਲੱਗੀ, ਬਾਂਹ ਦੇ ਵਿੱਚ ਸੱਟ ਲੱਗੀ ਆ,
ਹਾਂਜੀ, ਤਾਂ ਕਿ ਰੱਬ ਜਾਣਦਾ ਕੀ ਚੱਕਰ ਪਾਇਆ ਡਾਕਟਰਾਂ ਨੇ, ਹੁਣ ਕੀ ਕਹੀਏ ਕੀ ਨਾ ਕਹੀਏ।
ਕੋਈ ਇੰਜੈਕਸ਼ਨ ਲੱਗਾ ਗਲਤ ਜਾਂ ਕੀ ਗੱਲਬਾਤ ਹੋਈ ਉੱਥੇ ਜਦੋਂ ਵੀਡੀਓ ਇੱਕ ਜਿਹੜੀ ਵਾਇਰਲ ਹੋਣ ਲਈ ਆ ਉਹ?
ਨਹੀਂ ਭਾਈ, ਆਪਾਂ ਨੂੰ ਪਤਾ ਉਹ ਤਾਂ ਜੋ ਵੀ ਕੀਤਾ ਗਲਤ ਕੀਤਾ ਉਹਨਾਂ ਨੇ ਡਾਕਟਰਾਂ ਨੇ, ਆਪਾਂ ਇਹ ਕਹਿੰਦੇ ਆ।
ਹਾਂ, ਅੱਛਾ, ਇੱਕ ਚੀਜ਼ ਮੈਂ ਹੋਰ ਜਾਣਨਾ।
ਬਾਕੀ ਸਭ ਨਿਕਲ ਗਏ
ਅੱਛਾ, ਇੱਕ
ਜਦੋਂ ਆਪਰੇਸ਼ਨ ਤੋਂ ਬਾਅਦ ਜਦੋਂ ਅਟੈਕ ਆਇਆ।
ਤੇ ਤੁਸੀਂ ਪੁੱਛਿਆ ਨੀ, ਜਦੋਂ ਪੁੱਛਿਆ ਨੀ ਡਾਕਟਰ ਨੂੰ ਵੀ ਇਹ ਰੰਗ ਕਿਉਂ ਚੇਂਜ ਹੋ ਰਿਹਾ, ਨੀਲਾ ਕਿਉਂ ਪੈ ਰਿਹਾ?
ਦੱਸਿਆ ਨਹੀਂ ਉਹਨਾਂ ਨੇ ਕੁਝ।
ਤੇ ਦੱਸਣ ਨਾ ਦੱਸਣ ਦੇ ਮਾਰੇ ਭੱਜ ਗਏ ਉੱਥੋਂ।
ਹਾਂ, ਦੂਸਰੇ ਭਾਈ ਹੋਣੀ ਸੀ, ਮੈਂ ਐਕਚੁਅਲੀ ਰਿਸ਼ਤੇਦਾਰ ਆ ਰਹੇ ਸੀ ਨਾ, ਮੈਂ ਥੱਲੇ ਨੀਚੇ ਖੜ ਗਿਆ ਸੀ।
ਅੱਛਾ।
ਦੂਸਰੇ ਭਾਈ ਜਿਹੜੇ ਭਾਈ ਦੇ ਨਾਲ ਹੁੰਦੇ ਸੀ ਨਾ, ਜਿਹੜੇ ਐਕਸਰਸਾਈਜ਼ ਕਰਾਉਂਦੇ ਸੀ ਭਾਈ ਨੂੰ, ਉਹ ਭਾਈ ਨੂੰ ਪਤਾ ਵੀ ਕੀ ਚੱਕਰ ਪਿਆ ਸੀ, ਜਾਂ ਉਹਨਾਂ ਦੇ ਬਾਪੂ ਜੀ ਉੱਥੇ ਸੀ।
ਹਾਂ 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 ਹਾਂ। ਜਦੋਂ ਗੱਡੀ 'ਚ ਵਾਪਸ ਆ ਰਹੇ ਤੁਸੀਂ jalandhar ਨੂੰ ਵਾਪਸ ਆਏ ਹੋ, ਉਦੋਂ ਕੋਈ ਗੱਲਬਾਤ ਹੋਈ ਹੋਵੇ ਵੀ ਕੀ?
ਨਹੀਂ ਨਹੀਂ ਭਾਈ, ਕੋਈ ਨਹੀਂ ਭਾਈ, ਇਹ ਕੋਈ ਤਾਂ ਦੇ ਦਿਲ 'ਚ ਹੈ ਹੀ ਨਹੀਂ ਸੀ ਗੱਲ ਉਹਨਾਂ ਦੇ।
ਕੋਈ ਗੱਲਬਾਤ ਨਹੀਂ?
ਕੋਈ ਹਾਰਟ ਦੀ ਪ੍ਰੋਬਲਮ ਨਹੀਂ, ਕੋਈ ਕੁਛ ਨਹੀਂ।
ਕਦੀ ਹਸਪੀਟਲ ਪਹਿਲਾਂ ਕਦੀ ਇਲਾਜ ਕਰਵਾਇਆ ਹੋਵੇ?
ਨਹੀਂ ਜੀ, ਬਸ ਬਾਂਹ ਦਾ ਹੀ।
ਕਿਉਂਕਿ ਸਾਲ ਡੇਢ ਸਾਲ ਤੋਂ ਤੁਸੀਂ ਨਾਲ ਸੀਗੇ, ਕਦੀ ਗੱਲ ਤੁਹਾਡੇ ਨਾਲ ਕੀਤੀ ਹੋਵੇ?
ਹਾਂਜੀ ਹਾਂਜੀ।
ਕਿਉਂਕਿ ਭਰਾਵਾਂ ਵਾਂਗੂ ਤੁਹਾਨੂੰ ਤੇ ਇਹ ਕਰਦੇ ਸੀਗੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਇੱਦਾਂ ਦੀ ਕੋਈ ਗੱਲ ਨਹੀਂ, ਕੋਈ ਪ੍ਰੋਬਲਮ ਨਹੀਂ ਭਾਜੀ ਨੂੰ, ਇਕੱਲੀ ਬਾਂਹ ਬਸ ਬਾਂਹ ਦੇ ਕਰਾਉਂਦੇ ਸੀ ਜਦੋਂ ਕਰਾਉਂਦੇ ਸੀ, ਹੋਰ ਕੁਛ ਨਹੀਂ ਸੀ, ਹੋਰ ਕੋਈ ਪ੍ਰੋਬਲਮ ਨਹੀਂ ਭਾਜੀ ਨੂੰ।
ਕਦੀ ਡਾਕਟਰ ਕੋਲ ਗਏ ਹੋਣ ਕੋਈ? ਅੱਛਾ, ਮਸਲ ਟੁੱਟ ਜਾਂਦਾ ਸੀਗਾ, ਮਸਲ ਟੁੱਟ ਜਾਂਦਾ ਸੀ, ਉਹਦੀ ਰਿਪੇਅਰ ਕਰਵਾਉਂਦਾ ਸੀ।
ਮਸਲ ਹੀ ਬਸ ਮਸਲ ਦਾ ਹਾਂ, ਉਹਦੇ ਉਹਦੇ ਉਹਦਾ ਆਪਰੇਸ਼ਨ ਸੀ ਕੱਲ੍ਹ।
ਅੱਛਾ,
ਉਹਨੇ ਪਤਾ ਨਹੀਂ ਸੀ ਵੀ ਆਹ ਖਬਰ ਆਇਆ ਮਿਲ ਜਾਣੀ, ਪਤਾ ਨਹੀਂ ਸੀ।
ਕਿੰਨੇ ਵਜੇ ਤੁਹਾਨੂੰ ਇੱਕ, ਅਹ, ਇਤਲਾਹ ਮਿਲੀ ਕਿ ਅ, ਭਾਜੀ ਹੁਣੀ ਹੈ ਨਹੀਂ?
ਇਹ ਭਾਜੀ ਪੰਜ ਕੁ ਵਜੇ ਤੱਕ ਮੇਰੇ ਖਿਆਲ ਪੰਜ ਵਜੇ, ਹਾਂਜੀ।
ਪੰਜ ਵਜੇ ਸ਼ਾਮੀ। ਅੱਧੇ ਘੰਟੇ ਦਾ ਆਪਰੇਸ਼ਨ ਦੱਸਿਆ ਸੀ ਤੇ ਇੰਨਾ ਸਮਾਂ ਲਾਤਾ।
ਛੇ ਘੰਟੇ ਲਾ ਕੇ ਆਪਰੇਸ਼ਨ ਕਹਿੰਦੇ ਕੀਤਾ, ਤੋਂ ਬਾਅਦ ਅਟੈਕ ਆ ਗਿਆ ਤੇ ਉਹਨਾਂ ਅਟੈਕ ਦਾ ਕਿਹਾ ਵੀ ਬੇਟਾ ਹਾਰਟ ਅਟੈਕ ਆ ਗਿਆ।
ਹੂੰ।
ਸੋ ਦੱਸ ਦਈਏ ਕਿ ਬਾਡੀ ਬਿਲਡਰ ਦੇ ਦੇਹਾਂਤ ਤੋਂ ਬਾਅਦ ਲਗਾਤਾਰ ਦੋਸਤਾਂ ਤੇ ਰਿਸ਼ਤੇਦਾਰਾਂ ਦੇ ਵਿੱਚ ਕਾਫੀ ਸ਼ੱਕ ਹੈ ਕਿ ਡਾਕਟਰ ਦੀ ਅਣਗਹਿਲੀ ਦੇ ਕਰਕੇ ਹੀ ਇਹ ਜਿਹੜੀ ਕਿ ਅ, ਮੌਤ ਹੋਈ ਹੈ। ਬਾਕੀ ਅੱਜ ਜਿਹੜਾ ਕਿ ਘੁੰਮਣ ਦਾ ਉਹ ਸੰਸਕਾਰ ਕੀਤਾ ਜਾਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।